ਵੀ ਟ੍ਰਾਈਡੈਂਟ ਫੈਕਟਰੀ ਦੇ ਬਾਹਰ ਖੜੇ ਆ ਬਾਈ। ਟ੍ਰਾਈਡੈਂਟ ਫੈਕਟਰੀ ਨੂੰ ਲਗਭਗ ਪਚੱਤਰ ਪਰਸੈਂਟ ਫੈਕਟਰੀ ਨੂੰ ਅੱਗ ਆ ਜਿਹੜੀ ਅੱਗ ਨੇ ਘੇਰ ਲਿਆ। ਫੈਕਟਰੀ ਦੇ ਪਚੱਤਰ ਪਰਸੈਂਟ ਹਿੱਸੇ ਨੂੰ ਅੱਗ ਨੇ ਘੇਰ ਲਿਆ। ਤੇ ਆ ਮੌਕੇ ਤੇ ਦਿਖਾਉਣੇ ਆ ਤੁਹਾਨੂੰ, ਫੈਕਟਰੀ ਇੱਥੋਂ ਸਟਾਰਟ ਹੁੰਦੀ ਹੈ ਤੇ ਇੱਥੇ ਤੱਕ ਫੈਕਟਰੀ ਆਉਂਦੀ ਹੈ। ਤੇ ਆਹ ਸਾਰਾ ਹਿੱਸਾ ਜਿਹੜਾ ਫੈਕਟਰੀ ਦਾ ਪਿਛਲਾ ਕਹਿੰਦੇ ਨੇ ਬੋਇਲਰ ਵਾਲੀ ਸਾਈਡ, ਪਾਵਰ ਪਲਾਂਟ ਜਿੱਥੇ ਬਿਜਲੀ ਬਣਦੀ ਹੈ ਜਾਂ ਤੂੜੀ ਛਿਲਕੇ ਦਾ ਕੰਮ ਆ, ਕੋਲੇ ਦਾ, ਮੇਨ ਥਾਂ ਤੇ ਅੱਗ ਲੱਗ ਗਈ। ਅੱਗ ਥੋੜੀ ਮੋਟੀ ਲੱਗੀ ਹੋਈ ਸੀ, ਅਚਾਨਕ ਹਨੇਰੀ ਆਉਣ ਦੇ ਨਾਲ ਆ ਜਿਹੜੀ ਅੱਗ ਵੱਧ ਗਈ, ਕਾਬੂ ਤੋਂ ਬਾਹਰ ਹੋ ਗਈ। ਸੌ ਦੋ ਸੌ ਗੱਡੀ ਆ ਜਿਹੜੀ ਫਾਇਰ ਬ੍ਰਿਗੇਡ ਦੀ ਵੀ ਆਈ, ਉਹ ਵੀ ਅੱਗ ਤੇ ਕੋਈ ਕਾਬੂ ਨਹੀਂ ਪਾ ਸਕੀ। ਅੱਗ ਲੱਗੀ ਨਜਾਇਜ਼ ਹੋਈ ਆ। ਇਹ ਕਹਿ ਸਕਦੇ ਘੱਟ ਤੋਂ ਘੱਟ ਦੋ ਤਿੰਨ ਸੌ ਕਿੱਲੇ 'ਚ ਅੱਗ ਫੈਲ ਜੇ, ਉਹ ਤੇ ਕਾਬੂ ਪਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਤੇ ਅੱਗ ਆ ਜਿਹੜੀ ਤੁਹਾਨੂੰ ਮੌਕੇ ਤੇ ਦਿਖਾਉਣੇ ਆ, ਅੱਗ ਸਾਰੀ ਫੈਕਟਰੀ ਨੂੰ ਕ੍ਰਾਸ ਕਰਦੀ ਹੋਈ ਦੂਜੇ ਪਾਸੇ ਆ ਸਾਡੇ ਪੈਰਾਂ ਤੱਕ ਵੀ ਅੱਗ ਪਹੁੰਚ ਗਈ। ਆ ਮੌਕੇ ਤੇ ਤੁਹਾਨੂੰ ਦਿਖਾਉਣੇ ਆ, ਇੱਧਰ ਸੰਨਾ ਪਿੰਡ ਦੇ ਵਿੱਚ ਦਿਖਾਉਣੇ ਆ ਬਾਈ, ਇੱਥੇ ਖੇਤ ਫਾਰਮ ਨੂੰ ਅੱਗ ਲੱਗ ਗਈ ਜਾ ਕੇ, ਚੰਗਿਆੜੇ ਉੱਤੋਂ ਉੱਡ ਕੇ ਤੇਜ਼ ਹਨੇਰੀ ਦੇ ਕਾਰਨ ਦੂਜੀ ਸਾਈਡ ਅੱਗ ਪਹੁੰਚ ਗਈ। ਆ ਮੌਕੇ ਤੇ ਖੜੇ ਆ ਅਸੀਂ ਤੇ ਹਾਂ ਨਜਾਇਜ਼ ਅੱਗ ਆ ਬਾਈ।
ਬਾਈ ਬਹੁਤ ਨਜਾਇਜ਼ ਆ।
ਆ ਦੇਖ ਲਓ, ਸਾਰਾ ਰੋਡ ਕ੍ਰਾਸ ਕਰਕੇ ਅੱਗ ਆਹ ਫੈਕਟਰੀ ਦੀ ਕੰਧ ਦੇ ਨਾਲ ਅੱਗ ਲੱਗ ਚੁੱਕੀ ਆ। ਇਧਰ ਨਾਲ ਕੱਸੀ ਆ, ਕੱਸੀ ਕ੍ਰਾਸ ਕਰਕੇ ਉਹ ਟਰੈਕਟਰ ਚੱਲਦੇ ਦਿਖਦੇ ਆ ਤੁਹਾਨੂੰ। ਇੱਧਰ ਇੱਥੇ ਫਾਰਮ ਦੇ ਵਿੱਚ ਅੱਗ ਲੱਗ ਚੁੱਕੀ ਆ। ਉੱਥੇ ਵੀ ਦੱਸਿਆ ਜਾ ਰਿਹਾ ਕਿ ਟਰੈਕਟਰਾਂ ਦਾ ਨੁਕਸਾਨ ਹੋਇਆ, ਉੱਥੇ ਦੋ ਤਿੰਨ ਟਰੈਕਟਰ ਸੜ ਕੇ ਸੁਆਹ ਹੋ ਚੁੱਕੇ ਆ। ਤੇ ਫੈਕਟਰੀ ਦੇ ਵਿੱਚ ਤਾਂ ਆਪਾਂ ਕੋਈ ਆਈਡੀਆ ਨਹੀਂ ਲਾ ਸਕਦੇ ਵੀ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਹੋਵੇ। ਆ ਤੁਹਾਨੂੰ ਦਿਖਾਉਣੇ ਜਿਹੜੀਆਂ ਨੀਚੇ ਲਾਈਟਾਂ ਚੱਲਦੀਆਂ ਦੀਂਦੀਆਂ ਨੇ, ਇੱਥੇ ਭੱਜੇ ਫਿਰਦੇ ਆ ਲੋਕ ਫੈਕਟਰੀ ਦੇ ਵਿੱਚ, ਪੂਰਾ ਸਹਿਮ ਦਾ ਮਾਹੌਲ ਆ। ਉਹ ਤੁਹਾਨੂੰ ਲਾਈਟਾਂ ਦੀਂਦੀਆਂ ਨੇ। ਜਿੰਨੀ ਵੀ ਫੈਕਟਰੀ ਦੇ ਵਿੱਚ ਮਸ਼ੀਨਰੀ ਸੀ ਸਾਰੀ ਬਾਹਰ ਕਢਵਾਤੀ ਮੌਕੇ ਤੇ, ਸਾਰੀ ਮਸ਼ੀਨਰੀ ਫੈਕਟਰੀ ਤੋਂ ਬਾਹਰ ਕਢਾਈ ਹੋਈ ਆ। ਤੇ ਅੱਗ ਆ ਜਿਹੜਾ ਰੁਕਣ ਦਾ ਨਾਂ ਨਹੀਂ ਲੈ ਰਹੀ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਜਿਹਦਾ ਵੀ ਸੰਬੰਧਿਤ ਕੋਈ ਘਰ ਦਾ ਫੈਮਿਲੀ ਮੈਂਬਰ ਆ ਟਰਾਈਡੈਂਟ ਤੇ ਲੱਗਿਆ ਜਾਂ ਕੋਈ ਰਿਸ਼ਤੇਦਾਰ ਯਾਰ ਮਿੱਤਰ ਲੱਗਿਆ ਤੇ ਫੋਨ ਕਰਕੇ ਪਤਾ ਜ਼ਰੂਰ ਲੈ ਲਿਓ ਬਾਈ। ਕੋਈ ਪਤਾ ਹੀ ਨਹੀਂ ਹੁੰਦਾ ਕੋਈ, ਅਸੀਂ ਨਹੀਂ ਚਾਹੁੰਦੇ ਕੋਈ ਮੰਦਭਾਗੀ ਕਿਸੇ ਨਾਲ ਘਟਨਾ ਹੋਈ ਹੋਵੇ, ਸਾਰੇ ਠੀਕ ਠਾਕ ਹੋਣ। ਅੱਗ ਦਾ ਤਾਂ ਲਗਭਗ ਪਹਿਲਾਂ ਹੀ ਪਤਾ ਲੱਗ ਗਿਆ ਹੋਣਾ, ਮੌਕੇ ਤੇ ਬਾਹਰ ਨਿਕਲ ਆਏ ਹੋਣੇ ਆ ਸਾਰੇ, ਪਰ ਅੱਗ ਨਜਾਇਜ਼ ਹੈਗੀ। ਅੱਗ ਸੰਨਾ ਪਿੰਡ 'ਚ ਵੀ ਪਹੁੰਚ ਗਈ, ਉੱਥੇ ਫਾਰਮ ਨੂੰ ਵੀ ਅੱਗ ਲੱਗ ਗਈ। ਘੱਟ ਤੋਂ ਘੱਟ ਦੋ ਕਿਲੋਮੀਟਰ ਤੱਕ ਅੱਗ ਦੂਰ ਚਲੀ ਗਈ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅਗਲੀ ਅਪਡੇਟ ਜਲਦੀ ਇਸੇ ਚੈਨਲ ਤੇ ਪਾਵਾਂਗੇ। ਫੈਕਟਰੀ 'ਚ ਖੜੇ ਆ, ਟ੍ਰਾਈਡੈਂਟ ਫੈਕਟਰੀ 'ਚ ਅੱਗ ਲੱਗ ਗਈ ਬਾਈ। ਅਸੀਂ ਅੱਗ ਦੇ ਕੋਲੇ ਪਹੁੰਚ ਗਏ, ਅੱਗ ਬਾਹਰ ਆ ਗਈ, ਕੱਸੀ ਟੱਪੇ ਅੱਗ, ਅੱਗ ਕੱਸੀ ਤੱਕ ਪਹੁੰਚ ਗਈ ਬਾਈ।
ਆ ਦੇ ਆ ਦੇ ਬਾਈ, ਆ ਦੇ।
ਜੇ ਕਿਸੇ ਕੋਲੇ ਅੱਗ ਬੁਝਾਉਣ ਦਾ ਕੋਈ ਸਾਧਨ ਹੈਗਾ, ਨੇੜੇ ਤੇੜੇ ਪਹੁੰਚ ਸਕਦਾ। ਅੱਗ ਕੱਸੀ ਟੱਪਣ ਵਾਲੀ ਆ, ਨੇੜੇ ਦਿਖਾਉਣੇ ਤੁਹਾਨੂੰ।
ਟੱਪ ਗਈ ਬਾਈ ਕੱਸੀ, ਅੱਗ ਆ ਜਿਹੜੀ ਕੱਸੀ ਟੱਪ ਚੁੱਕੀ ਆ ਬਾਈ।
ਆਹ ਦੇਖੋ, ਸਾਰੀ ਫੈਕਟਰੀ ਟ੍ਰਾਈਡੈਂਟ ਮੱਚ ਗਈ ਲਗਭਗ।
ਬਾਈ ਇਹ ਕਿਹੜੇ ਉਹ ਚ ਲੱਗੀ ਆ, ਕਿਹੜੇ ਉਹ ਚ ਲੱਗੀ ਆ?
ਇਹ ਵੀਰੇ ਬੈਲਰ ਤੇ ਅੱਗ ਲੱਗੀ ਆ, ਤੂੜੀ ਵਾਲੇ ਬੈਲਰ ਤੇ, ਛਿਲਕਾ ਕਹਿ ਸਕਦੇ ਆ, ਪਾਵਰ ਪਲਾਂਟ ਤੇ ਲੱਗੀ ਹੋਈ ਅੱਗ ਆ।
ਪਾਵਰ ਪਲਾਂਟ ਚ ਬਾਈ। ਆਹ ਤੇ ਅੱਗ ਤਾਂ ਆ ਗਈ।
ਇੱਥੇ ਖੜਿਆ ਨਹੀਂ ਜਾ ਰਿਹਾ ਬਾਈ। ਆ ਫੈਕਟਰੀ ਦੀ ਕੰਧ ਕੋਲੇ ਖੜੇ ਆ, ਕੰਧ ਟੱਪੇ ਆਈ ਵੀਰੇ, ਅੱਗ ਬਾਹਰ ਆ ਚੁੱਕੀ ਆ ਅੱਗ ਇਸ ਟਾਈਮ ਕੱਸੀ ਤੇ।
ਅੰਦਾਜ਼ਾ ਬਾਈ ਦਸ ਬਾਰਾਂ ਕਿੱਲਿਆਂ ਤੋਂ ਤਾਂ ਵੱਧ ਆ ਹਨਾ।
ਬਾਹਰ ਘੱਟ ਤੋਂ ਘੱਟ ਸੌ ਕਿੱਲੇ ਚ ਅੱਗ ਲੱਗ ਗਈ ਬਾਈ, ਘੱਟ ਤੋਂ ਘੱਟ ਸੌ ਕਿੱਲਾ ਅੱਗ ਕ੍ਰਾਸ ਕਰਿਆ ਈ।
ਸੌ ਕਿੱਲਾ, ਹਾਂ।
ਉਹ ਦੇਖ ਸਕਦੇ ਹੋ ਤੁਸੀਂ ਭਾਂਬੜ ਨਿਕਲਦੇ ਆ ਲਾਟਾਂ ਤੇ ਆਹ ਨੇੜੇ ਦਿਖਾਉਣੇ ਆ ਬਾਈ, ਅੱਗ ਇੱਥੇ ਤੱਕ ਪਹੁੰਚ ਚੁੱਕੀ ਆ।
ਆ ਬਾਹਰੇ ਆ ਗਈ ਆ ਦੇ, ਬੰਦੇ ਭੱਜਿਆ ਆ ਦੇ।
ਤੇ ਆਹ ਬੰਦੇ ਵੀ ਭੱਜੇ ਆਏ ਵੀਰੇ ਅੱਗ ਤੋਂ ਬਾਹਰ। ਉਹਨਾਂ ਤੋਂ ਪੁੱਛਦੇ ਆ ਬਾਈਆਂ ਤੋਂ, ਗੱਲਬਾਤ ਕਰਦੇ ਆ।
ਬਾਈਆਂ ਨੂੰ ਪੁੱਛਦੇ ਆ, ਗੱਲਬਾਤ ਕਰਦੇ ਆ। ਆਹ ਤਾਰਾਂ ਵੀ ਉੱਤੇ ਆ ਗਈਆਂ ਬਾਈ, ਤਾਰਾਂ ਦੇਖ ਕੇ ਅੱਗ ਲੱਗ ਗਈ।
ਆ ਬਿਜਲੀ ਵਾਲੀਆਂ ਤਾਰਾਂ ਨੇ ਬਾਈ, ਇੱਥੇ ਤੱਕ ਪਹੁੰਚ ਚੁੱਕੀ ਆ ਅੱਗ, ਬਾਹਰ ਫੈਕਟਰੀ ਤੋਂ ਬਾਹਰ ਆ ਚੁੱਕੀ ਆ ਅੱਗ।
ਨਜਾਇਜ਼ ਹੀ ਅੱਗ ਹੋ ਚੁੱਕੀ ਆ ਬਾਈ। ਕਿੰਨੀ ਕੁ ਅੱਗ ਅੰਦਰੋਂ ਆਏ ਹੋ?
ਅੰਦਰੋਂ ਆਏ ਹੋਏ ਉਹ ਕਾਰ ਨੂੰ ਅੱਗ ਪੈ ਗਈ ਅੱਗ।
ਬੈਠੋ। ਅੱਛਾ, ਆ ਬਾਈ ਆਏ ਨੇ ਅੰਦਰੋਂ ਬਾਈ।
ਹਾਂ ਬਈ
ਦੇਖ ਲਓ, ਅੱਗ ਬਹੁਤ ਜ਼ਿਆਦਾ ਆ ਬਾਈ।
ਬਾਈ, ਇੱਥੇ ਤੱਕ ਪਹੁੰਚ ਗਈ ਅੱਗ ਤੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਲਦੀ ਜਲਦੀ ਨੂੰ।
ਜਿਹੜੇ ਜਿਹੜੇ ਬਾਈ ਵੀਡੀਓ ਦੇਖੇ ਨੇ, ਜਲਦੀ ਆ ਜਾਓ ਬਾਈ।
ਕਿੱਥੋਂ ਆਏ ਵੀ ਅੱਗ ਸਾਡੇ ਘਰ ਦੇ ਉੱਤੇ ਅੱਗ ਪੈ ਗਈ, ਤੁਹਾਡੇ ਘਰਾਂ 'ਚ ਪਹੁੰਚ ਗਈ ਅੱਗ।
ਅੱਗ ਉਧਰ ਵੀ ਪੈ ਗਈ ਬਾਈ। ਆਹ ਦੇਖੋ, ਆਹ ਦੇ, ਆਹ ਦੇ ਪਤੰਗੇ।
ਹਾਂ ਬਾਈ, ਆ ਕਿਤੇ ਪਟਿਆਲੇ ਦੇਖ ਸਕਦੇ ਹੋ ਤੁਸੀਂ, ਉੱਥੇ ਤੱਕ ਪਹੁੰਚ ਗਈ ਅੱਗ। ਰਹੀ ਨੇੜੋਂ ਦਿਖਾ ਕੇ ਮਾੜਾ ਜਿਹਾ ਆ।
ਲੋ ਬਾਈ, ਆ ਕੱਸੀ ਟੱਪ ਚੁੱਕੀ ਆ।
ਆ ਬੈਲਰ ਤੇ ਲੱਗੀ ਅੱਗ, ਆ ਲੱਗੀ ਸੀ ਬੈਲਰ ਤੇ ਲੱਗੀ ਅੱਗ, ਬੈਲਰ ਵੀ ਆ ਗਈ ਅੱਗ।
ਇਹ ਬੈਲਰ ਤੇ ਲੱਗੀ ਆ।
ਆ ਜਾਓ ਆ ਜਾਓ।
ਕਿਹੜਾ ਬੈਲਰ ਹੈ? ਆਯੂ ਟਰਾਈਡੈਂਟ ਦਾ, ਟਰਾਈਡੈਂਟ ਦਾ ਬੈਲਰ ਆ ਬਾਈ।
ਟ੍ਰਾਈਡੈਂਟ ਦੇ ਪਾਵਰ ਪਲਾਂਟ ਦੇ ਵਿੱਚ ਅੱਗ ਲੱਗੀ ਆ ਬਾਈ, ਬਹੁਤ ਜ਼ਿਆਦਾ ਨਜਾਇਜ਼ ਅੱਗ ਆ ਬਾਈ।
ਇਹ ਤੇ ਬਾਈ ਇਹ ਤੇ ਲੋਹਾ ਬਾਈ, ਟਰੈਕਟਰ ਵੀ ਬੜੇ ਮੱਚੇ ਹੋਣਗੇ ਨਾ ਬਾਈ।
ਟਰੈਕਟਰ ਟਰੱਕ ਹਾਂ ਬਿਜਲੀ ਦੀਆਂ ਤਾਰਾਂ ਨੇ ਬਾਈ, ਮਾੜਾ ਗੌਰ ਨਾਲ ਚੱਲੇ।
ਤਾਰਾਂ ਬਾਈ ਦੇਖ ਕੇ ਵੀਰੇ, ਉੱਪਰ ਤਾਰਾਂ ਨੇ।
ਅੱਗ ਲੱਗ ਗਈ ਉਹ ਸਾਹਮਣੇ, ਉਧਰ ਵੀ ਅੱਗ ਲੱਗ ਗਈ, ਬਾਹਰ ਵੀ ਲੱਗ ਗਈ ਅੱਗ
ਉਧਰ ਵੀ ਅੱਗ ਲੱਗ ਬਾਈ, ਟੱਪ ਗਈ ਨੇਰੀ ਵਾਲੀ ਆ।
ਬਾਈ। ਸੰਨੀ ਅੱਗ ਸੰਨਾ ਵਾਲੇ ਪਿੰਡ ਦੇ ਵਿੱਚ ਪਹੁੰਚ ਚੁੱਕੀ ਆ, ਜਮਾਕ ਦੇ ਕੋਲੇ ਖੜੇ ਆ ਸਾਡੇ ਮੂਹਰੇ ਅੱਗ ਆ ਕੱਸੀ ਤੇ ਸੜਕ ਪਾਰ ਕਰ ਗਈ ਹਨਾ।
ਇਹ ਕੱਸੀ ਤੇ ਆ ਗਈ
ਇਹ ਇਧਰੋਂ ਕੰਧ ਆ, ਇਧਰ ਸਪੈਦੇ ਸਪੈਦੇ ਦਾ ਮੱਚ ਗਏ, ਸਪੈਦੇ ਦਾ ਬਾਹਲੇ ਮੱਚ ਗਏ।
ਜਿਹੜਾ। ਹਾਂ ਬਾਈ ਹਾਂ, ਜਿਹੜਾ ਸਫੈਦਾ ਘੱਟੋ ਘੱਟ ਹਜ਼ਾਰ ਸਫੈਦਾ ਮੱਚ ਗਿਆ, ਹਜ਼ਾਰ।
ਆ ਜਮਾਕ ਦੇ ਵਿੱਚ ਖੜਿਆ ਬਾਈ, ਪਹੁੰਚ ਗਈ ਆ ਤਸਵੀਰਾਂ ਨੇ। ਟਾਈਮ ਲਗਭਗ ਕਿੰਨਾ ਕੁ ਹੋ ਗਿਆ ਉਹ?
ਟਾਈਮ ਬਾਈ ਨੌ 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 ਇੱਕ ਦਾ ਟਾਈਮ ਆ ਬਾਈ।
ਦਸ ਕੁ ਵਜੇ ਦਾ ਟਾਈਮ ਆ, ਸਾਢੇ ਦਸ ਦਾ ਟਾਈਮ ਦੱਸੀ ਕਿੰਨਾ ਹੋ ਗਿਆ?
ਇੱਕ ਮਿੰਟ ਦਾ।